ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਣੂ ਸਾਰੇ ਵੀ ਨਾਲ ਸੈੱਟ ਨੇ ਤੇ ਕਰ ਦਗੇ ਆਪਾਂ ਵਲੌਗ ਦੀ ਸਟਾਰਟਿੰਗ। ਤੇ ਮਿੱਤਰੋ, ਅੱਜ ਬੱਚੇ ਬੁੱਚੇ ਤਾਂ ਨਹੀਂ ਛੱਡੇ ਸੀਗੇ ਆਪਾਂ, ਤੇ ਮੀਂਹ ਦਾ ਅੱਜ ਤੜਕੇ ਪੂਰਾ ਚਾਂਸ ਸੀਗਾ ਤੇ ਹੁਣ ਹੈ ਨਹੀਂਗਾ। ਹੁਣ ਗਿਆਰਾਂ ਵੱਜ ਗਿਆ ਤੇ ਮੀਂਹ ਦਾ ਚਾਂਸ ਤਾਂ ਹੈ ਨਹੀਂਗਾ। ਧੁੱਪ ਨਿਕਲ ਆਈ ਆ ਤੇ ਬੱਦਲ ਹੈਗੇ ਆ, ਇੱਕ ਇਧਰੋਂ ਵਾਹ ਉੱਠਿਆ ਆਉਂਦਾ ਬੱਦਲ ਜਾ। ਮੀਂਹ ਦੀ ਯਾਰ ਦੁਪਹਿਰ ਤੱਕ ਹੈਗੇ ਆ ਚਾਂਸ ਮੇਰੇ ਭਾ ਦੀ ਤਾਂ। ਉਹ ਬੱਦਲ ਜਿਹਾ ਪਰੋਂ ਉੱਠਿਆ ਆਉਂਦਾ ਤੇ ਆਹ ਚਿੱਟਾ ਕਬੂਤਰ ਬੈਠਾ ਕੋਠੀ ਵਾਲਾ, ਤੁਹਾਨੂੰ ਵਿਖਾ ਹੀ ਦਈਏ। ਉਹ ਬੈਠਾ ਕੋਠੀ ਤੇ, ਤੇ ਤਾਂ ਹੀ ਨਹੀਂ ਆਪਾਂ ਬੱਚੇ ਛੱਡੇ ਗਏ। ਤੇ ਹੁਣ ਆਪਾਂ ਕਬੂਤਰਾਂ ਦੇ ਰੰਗ ਲਾਉਣਾ ਵੱਡੀਆਂ ਦੇ। ਉਹ ਯਾਰ ਇੱਕ ਦੋ ਤਾਂ ਪਛਾਣ ਵੀ ਹੈ ਨੀ ਗੀ, ਜਿਵੇਂ ਆਹ ਚਿੱਟੀ ਕਬੂਤਰੀ ਬੈਠੀ ਸ਼ਾਹ ਅੱਖੀ, ਤੇ ਜਿਹੜੀ ਆਪਾਂ ਲਾਸਟ ਤੇ ਮਗਰੋਂ ਇਧਰੋਂ ਛੱਡੀ ਆ ਇਹ ਵਾਲੀ, ਇਹਦੀ ਵੀ ਪਛਾਣ ਨਹੀਂ ਗੀ। ਬਾਕੀ ਇੱਕ ਦੋ ਲੱਪੇ ਗਈ ਸਿਰ, ਜਿਵੇਂ ਲੱਪਿਆਂ ਦੇ ਰੰਗ ਲਹਿ ਗਏ ਆ, ਤੁਹਾਨੂੰ ਵਿਖਾ ਹੀ ਦਿੰਨਾ, ਮਾੜੀ ਮਾੜੀ ਰਹਿ ਗਈ ਆ ਯਾਰ। ਜਿਵੇਂ ਆਹ ਕਬੂਤਰੀ ਆ, ਆਹ ਮਾੜੇ ਲੱਪਾ ਰਹਿ ਗਿਆ। ਤੇ ਅੱਜ ਰੰਗ ਲਾ ਦੇਣਾ ਆਪਾਂ ਸਾਰੀਆਂ ਵੱਡੀਆਂ ਕਬੂਤਰੀਆਂ ਦੇ, ਤੇ ਵਿੱਚੋਂ ਤਿੰਨ ਚਾਰ ਕਬੂਤਰੀਆਂ ਆਪਾਂ ਪੱਟਣੀਆਂ ਵੀ ਆ, ਵੱਡੀਆਂ ਨਹੀਂ ਪੱਟਣੀਆਂ, ਪੱਟਣੀਆਂ ਆਪਾਂ ਪਰਲੇ ਪਾਸੋਂ ਆ। ਤੇ ਉਹ ਕਬੂਤਰੀਆਂ ਪੱਟਾਂਗੇ ਅੱਜ, ਚਾਰਾਂ ਪੰਜਾਂ ਪੱਟ ਪਟਾਈ ਕਰਾਂਗੇ ਤੇ ਬਾਕੀ ਵੱਡੀਆਂ ਕਬੂਤਰੀਆਂ ਆਪਾਂ ਰੰਗ ਲਾ ਦੇਣਾ। ਤੇ ਰੰਗ ਆਪਾਂ ਲਾ ਹੀ ਦਿੰਨੇ ਹੁਣ, ਰੰਗ ਲਾ ਕੇ ਤੇ ਬਾਹਰ ਧੁੱਪੇ ਪਾ ਦਿੰਨੇ ਕੇਰਾਂ। ਲਓ ਜੀ ਮਿੱਤਰੋ, ਚਾਰ ਡੱਕੇ ਕੱਢ ਲਏ ਆਪਾਂ, ਪੀਲਾ ਤੇ ਗੁਲਾਬੀ, ਕਾਲਾ ਤੇ ਹਰਾ। ਤੇ ਚਾਰ ਹੀ ਰੰਗ ਕੱਢ ਲਏ, ਕਾਲਾ, ਪੀਲਾ, ਹਰਾ ਤੇ ਗੁਲਾਬੀ। ਆਪਾਂ ਉੱਡਣ ਵਾਲੇ ਕਬੂਤਰਾਂ ਦੇ ਨਹੀਂ ਲਾਉਣਾਗਾ, ਆਪਾਂ ਵੱਡਿਆਂ ਕਬੂਤਰਾਂ ਦੇ ਲਾਉਣਾ ਕੱਲੀਆਂ ਦੇ। ਜਿੱਥੇ ਜਿੱਥੇ ਲਿਆ ਵਿਆ ਉੱਥੇ ਉੱਥੇ ਲਾ ਦਿੰਨੇ ਆ। ਜਿਵੇਂ ਕਿ ਤੁਹਾਨੂੰ ਦਿਖਾ ਦਈਏ, ਉਹ ਕਬੂਤਰੀ ਰਹਿ ਗਿਆ, ਗਾਨੀ ਪਾਈ ਸੀ ਉਹਦੇ ਗਿੱਚੀ 'ਚ ਹੀ ਰਹਿ ਗਿਆ ਥੋੜਾ ਜਿਹਾ ਆਹ ਵਾਲੀ ਕਬੂਤਰੀ ਦੇ। ਤੇ ਇਹਦੇ ਆਪਾਂ ਲਾਲ ਗਾਨੀ ਪਾ ਦਿੰਨੇ ਆ ਆਹ ਕਬੂਤਰੀ ਦੇ। ਲਾਲ ਗਾਨੀ ਪਾ ਕੇ ਤੇ ਲੱਪੇ ਤੇ ਵੀ ਸੀਗਾ ਇਹਦੇ, ਆਹ ਵੇਖੋ, ਇੱਥੇ ਲਾ ਦਿੰਨੇ ਆਪਾਂ ਰੰਗ ਇਹਦੇ। ਮਿੱਤਰੋ, ਲਾਉਣੇ ਆਪਾਂ ਇਹਦੇ ਰੰਗ, ਇਹਦੇ ਗਾਨੀ ਪਾਉਣੀ ਆ ਤੇ ਸਿਰ ਤੇ ਟਿੱਕਾ ਲਾਉਣਾ ਤੇ ਲੱਪੇ ਤੇ ਲਾਉਣਾ। ਤੇ ਕੇਰਾਂ ਆਪਾਂ ਰੰਗ ਲਾ ਦਈਏ ਤੇ ਫਿਰ ਗਾਂਹ ਵਿਖਾਉਣੇ ਤੁਹਾਨੂੰ ਕਿਵੇਂ ਲੱਗਾ ਰੰਗ। ਤੇ ਵੀਡੀਓ ਥੋੜੀ ਤੇਜ਼ ਕਰ ਦਿੰਦੇ ਆ, ਐਂ ਤਾਂ ਲੰਮੀ ਬਹੁਤ ਬਣ ਜਾਣੀ ਆ।
ਲਓ ਜੀ, ਟਿੱਕਾ ਕਰਤਾ, ਗਾਨੀ ਪਾਤੀ ਤੇ ਬਿੱਠ ਤੇ ਰੰਗ ਲਾਤਾ ਇਹਦੇ ਆਪਾਂ। ਤੇ ਇਹਨੂੰ ਕਿਰ ਆਪਾਂ ਬਾਹਰ ਪਾ ਦਿੰਨੇ ਆ, ਤੇ ਜੇ ਅੰਦਰ ਛੱਡ ਤੇ ਅੰਦਰ ਦੂਜੀਆਂ ਕਬੂਤਰੀਆਂ ਲਵੇਟ ਦੂਗੀ ਇਹ। ਲਓ ਜੀ, ਤੇ ਹੁਣ ਆਪਾਂ ਲਾਉਣੇ ਦੂਜੀ ਕਬੂਤਰੀ ਦੇ ਰੰਗ। ਇੱਕ ਦੇ ਲਾਤਾ ਜੀ, ਵਾਰੀ ਆ ਗਈ ਦੂਜੀ ਦੀ। ਮਿੱਤਰੋ, ਆਹ ਕਬੂਤਰੀ ਹੈਗੀ ਸ਼ਾਖੀ। ਇਹ ਜਿਹੜੀ ਆਪਾਂ ਕਬੂਤਰਾਂ ਵਾਲੇ ਖੁੱਡੇ ਚੋਂ ਲਾਸਟ ਨੰਬਰ ਤੇ ਨਹੀਂ ਛੱਡੀ ਸੀ ਆਪਾਂ ਕਬੂਤਰਾਂ ਵਾਲੇ ਖੁੱਡੇ 'ਚ, ਇਹ ਉਹ ਕਬੂਤਰੀ ਆ। ਤੇ ਇਹਦਾ ਹਰਾ ਘੰਡ ਸੀਗਾ। ਮੈਂ ਹੁਣ ਠੱਲ ਵੇਖੀ ਆ ਤੇ ਠੱਲ ਵੇਖ ਕੇ ਤੇ ਮੁੜ ਕੇ ਕਾਪੀ ਤੇ ਵੇਖਿਆ ਤੇ ਉਹ ਤੋਂ ਪਤਾ ਲੱਗਾ ਮਿੱਤਰੋ ਹਰਾ ਘੰਡ ਸੀਗਾ। ਇਹ ਜਮਾਂ ਰੰਗ ਲੈ ਗਿਆ ਸੀ, ਪਹਿਲਾਂ ਤਾਂ ਵਾਹਵਾ ਸੀਗਾ, ਇਹ ਦਿਨਾਂ ਵਿੱਚ ਝਾੜ ਪੈ ਗਈ ਤੇ ਹਰਾ ਘੰਡ ਆ ਮਿੰਟੋ ਮਿੰਟ ਹੀ ਲੈ ਗਿਆ ਤੇ ਜਮਾਂ ਹੀ ਚਿੱਟੀ ਬਣ ਗਈ ਸੀ ਕਬੂਤਰੀ। ਤੇ ਹੁਣ ਮੈਂ ਠੱਲ ਨੰਬਰ ਵੇਖੀ ਤੇ ਫੇਰ ਪਤਾ ਲੱਗਾ ਇਹ ਹਰੇ ਘੰਡ ਵਾਲੀ ਆ। ਤੇ ਇਹਦਾ ਆਪਾਂ ਹਰਾ ਘੰਡ ਹੀ ਕਰਤਾ ਦੁਬਾਰਾ ਫੇਰ। ਹੁਣ ਆਪਾਂ ਰੰਗ ਨਹੀਂ ਲੈਣ ਦੇਣਾ ਇਹਦੇ ਤੇ ਛੱਡ ਦਿੰਦੇ ਇਹਨੂੰ ਵੀ ਬਾਹਰ ਉਹਨਾਂ ਕਬੂਤਰੀਆਂ 'ਚ ਹੀ। ਆਹ ਕਬੂਤਰੀ ਆ। ਲਓ ਜੀ, ਦੂਜੀ ਕਬੂਤਰੀ ਲਾ ਤਾ ਆਪਾਂ ਰੰਗ, ਹਰਾ ਘੰਡ ਕੱਲਾ। ਇਹਨੇ ਮੋਢੇ ਨਾਲ ਵੀ ਲਾ ਲਿਆ ਥੋੜਾ ਜਿਹਾ, ਚਲੋ ਕੋਈ ਨਹੀਂ, ਇਹ ਵੀ ਛੱਡ ਦਿੰਦੇ ਆਪਾਂ ਇਸੇ ਪਿੰਜਰੇ 'ਚ ਹੀ। ਵੇਖੀ ਹੁਣ ਨਾ ਲਾ ਦੀ। ਲਓ ਜੀ, ਦੋਵਾਂ ਦੇ ਲਾਤਾ। ਇਹਦੇ ਕੱਲਾ ਘੰਡ ਹੀ ਕਰਨਾ ਸੀ ਆਪਾਂ। ਹੁਣ ਵਾਰੀ ਆ ਗਈ ਤੀਜੀ ਦੀ।
ਆਹ ਕਬੂਤਰੀ ਆਪਣੇ ਜਿਹੜੇ ਬੋਦੀ ਵਾਲੇ ਕਬੂਤਰਾਂ ਲੱਗੀ ਸੀਗੀ, ਉਹ ਕਬੂਤਰੀ ਇਹ ਇਹ ਆਪਣੇ ਵੱਡੇ ਕਾਲਸਰੇ ਦੀ ਆ ਤੇ ਕਾਲੇ ਕੰਨਾਂ ਵਾਲੀ। ਤੇ ਇਹਦੇ ਵੀ ਥੋੜ੍ਹੇ ਥੋੜ੍ਹੇ ਰਹਿ ਗਏ ਸੀ ਕਾਲੇ ਕੰਨ, ਤੇ ਇਹਦੇ ਵੀ ਆਪਾਂ ਦੁਬਾਰਾ ਕੰਨਾਂ 'ਤੇ ਲਾ ਦਿੰਦੇ ਕਾਲਾ ਰੰਗ। ਕਾਲਾ ਰੰਗ ਆਪਣੇ ਕੋਲ ਥੋੜ੍ਹੇ ਰਹਿ ਗਿਆ, ਬਸ ਇੱਕ ਅੱਧੇ ਦਿਨ ਤੱਕ ਆਪਾਂ ਦੁਬਾਰਾ ਕਾਲਾ ਰੰਗ ਵੀ ਬਣਾਵਾਂਗੇ ਤੇ ਫਿਰ ਚੈੱਕ ਕਰਾਵਾਂਗੇ ਉਹ ਵੀ ਰੰਗ ਤੁਹਾਨੂੰ। ਵੈਸੇ ਤਾਂ ਕੰਨ ਹੀ ਕਰਨੇ ਇਕੱਲੇ, ਇਹਦੇ ਊਂ ਹੀ ਪਛਾਣ ਹੀ ਆ, ਖੱਟੀਆਂ ਅੱਖਾਂ ਦੀ ਹੈ ਕਬੂਤਰੀ, ਇਹ ਤਾਂ ਊਂ ਹੀ ਪਛਾਣ ਹੀ ਆਪਾਂ ਨੂੰ। ਤੀਜੀ ਦੇ ਵੀ ਲਾਤਾ ਰੰਗ ਜੀ ਆਪਾਂ, ਇਕੱਲੇ ਕੰਨ ਕਰਤੇ ਕਾਲੇ। ਇੱਧਰਲਾ ਕੰਨ ਵਿਖਾ। ਚਲੋ ਜੀ, ਇਹ ਵੀ ਛੱਡ ਦਿੰਨੇ ਆਪਾਂ ਪਿੰਜਰੇ 'ਚ ਹੀ। ਲਓ ਜੀ, ਉਹਦਾ ਹੀ ਸੁੱਕ ਗਿਆ ਰੰਗ, ਇਹ ਥੋੜ੍ਹਾ ਜਿਹਾ ਹਰੇ ਘਾਂਡਾ ਇੱਦਾਂ ਗਿੱਲਾ ਤੇ ਕਾਲਾ ਹੀ ਬਸ ਨਹੀਂ ਲੱਗਦਾ ਕਿਸੇ ਨੂੰ ਵੀ, ਫਿੱਕਾ ਲਾਇਆ, ਫਿੱਕਾ ਹੀ ਲਾਇਆ ਆਪਾਂ। ਆਹ ਹੈਗੀ ਮਿੱਤਰੋ ਆਪਣੇ ਹਰੇ ਟਿੱਕੇ ਵਾਲੀ ਕਬੂਤਰੀ, ਇਹ ਵੀ ਵੱਡੀ ਕਬੂਤਰੀ ਆ। ਤੇ ਇਹਦੇ ਹਰਾ ਟਿੱਕਾ ਸੀਗਾ ਲੱਗਾ ਹੋਇਆ ਤੇ ਫਿੱਕਾ ਹੋ ਗਿਆ ਸੀਗਾ। ਇਹ ਦੁਬਾਰਾ ਤੋਂ ਆਪਾਂ ਫੇਰ ਗੂੜਾ ਹੀ ਕਰ ਦਿੰਦੇ ਹਾਂ। ਓਨਲੀ ਹਰਾ ਟਿੱਕੇ ਲਾਉਣਾ ਇਹਦੇ ਆਪਾਂ, ਬਾਕੀ ਮੋਢੇ 'ਤੇ ਰੰਗ ਲੱਗਾ ਵੀ ਆ ਇਹਦੇ, ਹਰਾ ਟਿੱਕਾ ਲਾ ਦਿੰਦੇ ਇਹਦੇ। ਸ਼ਾਹ ਖੇ ਕਬੂਤਰੀ ਆ। ਮੋਢੇ 'ਤੇ ਤਾਂ ਪੀਲਾ ਲੱਗਾ ਤੇ ਇੱਕ ਲਾਲ ਲੱਗਾ ਹੋਇਆ ਮੋਢੇ 'ਤੇ ਇਹਦੇ। ਇਹ ਵੀ ਛੱਡ ਦਿੰਦੇ ਬਾਹਰ ਆਪਾਂ ਲਾ ਕੇ ਰੰਗ ਪਿੰਜਰੇ 'ਚ ਹੀ। ਲਓ ਜੀ, ਹਰਾ ਟਿੱਕਾ ਲਾਤਾ ਇਹਦੇ ਵੀ, ਓਨਲੀ ਹਰਾ ਟਿੱਕਾ, ਬਾਕੀ ਰੰਗ ਲੱਗਾ ਸੀਗਾ ਇਹਦੇ। ਚਾਰ ਹੋ ਗਈਆਂ ਜੀ, ਹੁਣ ਆ ਗਈ ਪੰਜਵੀਂ ਦੀ ਵਾਰੀ। ਹਰਾ ਮੋਢਾ ਕਰਤਾ ਜੀ ਆ ਕਬੂਤਰੀ ਦਾ ਆਪਾਂ, ਸੱਜਾ ਹਰਾ ਮੋਢਾ। ਇਹ ਮੋਢੇ ਤੋਂ ਚੱਲ ਨਹੀਂ ਲਿਬੜਦੇ, ਚਲ ਕੁਛ ਨਹੀਂ ਹੁੰਦਾ। ਨਾ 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 ਲੱਗੀ, ਨਾ ਲੱਗੀ, ਨਾ ਲੱਗੀ, ਨਾ ਨਾ ਲੱਗੀ। ਛੋਡਾ ਆ ਗਿਆ, ਪਰੇ ਹੋ ਜਾਈਏ, ਨਹੀਂ ਇਹ ਲਵੇੜ ਦੇਣਾ ਦੂਜੀਆਂ ਨੂੰ ਵੀ ਇਹਨੇ।
ਪੰਜਾਂ ਲੱਗ ਗਿਆ ਰੰਗ ਜੀ। ਕੇਰਾਂ ਦਾ ਮਿੱਤਰੋ ਪੰਜਾਂ ਕਬੂਤਰਾਂ ਦੇ ਰੰਗ ਲਾਉਣ ਵਾਲਾ ਸੀਗਾ ਤੇ ਪੰਜਾਂ ਕਬੂਤਰਾਂ ਦੇ ਆਪਾਂ ਰੰਗ ਲਾਤਾ, ਤੇ ਬਾਕੀਆਂ ਦੇ ਤਾਂ ਲਗਭਗ ਆਵੇ ਮੋਢਿਆਂ ਤੇ ਲੱਗਾ ਹੀ ਆ ਸਾਰਿਆਂ ਦੇ, ਇਹਦੇ ਵੀ ਲੱਗਾ ਹੀ ਹੈ, ਚਲੋ ਕੋਈ ਨਹੀਂ, ਬਾਕੀਆਂ ਦੇ ਜਦੋਂ ਲਊਗਾ ਆਪਾਂ ਉਦੋਂ ਲਾ ਦਿਆ ਕਰਾਂਗੇ। ਤੇ ਕੇਰਾਂ ਪੰਜਾਂ ਦੇ ਥੋੜਾ ਲੱਗਾ ਸੀਗਾ ਤੇ ਪੰਜਾਂ ਕਬੂਤਰਾਂ ਦੇ ਆਪਾਂ ਰੰਗ ਲਾਤਾ ਕੇਰਾਂ, ਤੇ ਬਾਕੀ ਆ ਸਾਂਭ ਦਿੰਨੇ ਹੁਣ। ਲਓ ਜੀ, ਲਾਤਾ ਆਪਾਂ ਪੰਜਾਂ ਕਬੂਤਰਾਂ ਦੇ ਰੰਗ। ਇਹਦਾ ਕਰਤਾ ਹਰਾ ਮੋਢਾ, ਉਹਦੀ ਇਕੱਲੀ ਹਰਾ ਸਿਰ, ਤੇ ਇਹਦੇ ਕਾਲੇ ਕੰਨ, ਇਹਦਾ ਹਰਾ ਕੰਡ, ਤੇ ਇੱਕ ਦੇ ਹੈਗਾ ਹਰਾ ਹਰਾ ਸਿਰ ਤੇ ਲਾਲ ਗਾਨੀ, ਲਾਲ ਪਿੱਠ। ਇਹਦੇ ਸਾਰਿਆਂ ਨਾਲੋਂ ਜ਼ਿਆਦਾ ਸੋਹਣਾ ਲੱਗਾ ਰੰਗ, ਗਾਨੀ ਬਿੱਠ ਤੇ ਸਿਰ। ਚਲੋ ਕੋਈ ਨਹੀਂ, ਬਸ ਸੁੱਕ ਹੀ ਗਏ ਆ ਤੇ ਅੱਧਾ ਘੰਟਾ ਪਾ ਕੇ ਹੋਰ ਤੇ ਬਾਕੀ ਛੱਡ ਦਾਂਗੇ ਖੁੱਡੇ 'ਚ। ਤੇ ਇੱਕ ਆਪਾਂ ਯਾਰ ਚਾਰ ਕਬੂਤਰੀਆਂ ਪੱਟਣੀਆਂ ਤੇ ਬਹੁਤ ਦਾਣਾ ਪਾਣੀ ਪਾਉਣ ਲੱਗੇ ਉਦੋਂ ਪੱਟਾਂਗੇ, ਦਾਣਾ ਪਾਣੀ ਖਵਾ ਕੇ ਫੇਰ ਪੱਟਾਂਗੇ, ਰੱਜਿਆਂ ਨੂੰ ਪੀੜ ਘੱਟ ਲੱਗਦੀ ਆ। ਲਓ ਜੀ ਮਿੱਤਰੋ, ਆ ਗਏ ਖੇਤ, ਮੋਟਰ ਵੇਖਣਾ ਸੀ, ਮੋਟਰ ਚੱਲੀ ਜਾਂਦੀ ਆ ਤੇ ਪੱਠਿਆਂ ਨੂੰ ਪਾਣੀ ਲੱਗੀ ਜਾਂਦਾ। ਆਹ ਵੇਖੋ, ਤੇ ਗਾਂਹ ਕਣਕ ਨੂੰ ਵੀ ਛੱਡਿਆ ਹੋਇਆ ਸੀਗਾ, ਉਹ ਵੀ ਵੇਹਣੇ ਆ। ਆ ਬਈ ਇੱਥੇ ਤਾਂ ਆ ਗਿਆ ਪਾਣੀ, ਅੱਧਾ ਘੰਟਾ ਹੀ ਹੋਇਆ ਸੀ ਛੱਡੀ ਨੂੰ। ਵੇਖਣ ਆਇਆ ਸੀ ਮੈਂ ਕਣਕ ਨੂੰ ਪਾਣੀ ਲੱਗਣ ਲੱਗ ਗਿਆ ਕਿ ਕਿਵੇਂ ਆ। ਲਓ ਜੀ, ਆ ਗਿਆ ਇੱਥੇ ਵੀ ਪਾਣੀ ਪਈ ਜਾਂਦਾ ਜੀ ਕਣਕ ਨੂੰ ਪਾਣੀ। ਆ ਆਪਣੀ ਕਣਕ ਉਹ ਜਿੱਥੋਂ ਤੱਕ ਨਿਗਾਹ ਜਾਂਦੀ ਆ, ਇਹ ਸਾਰੀ ਆਪਣੀ ਕਣਕ ਨਹੀਂ, ਆਪਣੀ ਤਾਂ ਇੱਥੇ ਕਿੱਲਾ ਤੇ ਢਾਈ ਤਿੰਨ ਕਿੱਲੇ ਉਹ ਉੱਥੇ ਆ ਤੇ ਅੱਧਾ ਕਿੱਲਾ ਉਧਰ ਪਰੇ ਆ। ਚਲੋ ਕੋਈ ਨਾ, ਲੱਗ ਜੂਗੀ, ਹਜੇ ਨੇੜੇ ਹੀ ਪਾਣੀ ਗਿਆ ਹੋਣਾ। ਤੇ ਤਾਂ ਦੋ ਕਿਆਰੇ ਆ ਇਹ, ਤੇ ਦੋ ਕਿਆਰੇ ਇਹ ਸਾਰਾ ਦਿਨ ਰਹੂਗੀ ਇਹ ਕਣਕ, ਤੇ ਸੁੱਕੀ ਪਈ ਥੱਲੇ ਧਰਤੀ ਵੀ। ਤੇ ਮੋਟਰ ਆਪਣੀ ਚੱਲੀ ਜਾਂਦੀ ਐ। ਲੈ ਆਂਦਾ ਜੀ ਤਾਂ ਪਾਣੀ ਵੀ, ਤੇ ਕਬੂਤਰਾਂ ਵੀ ਤਾੜ ਦਿੰਨੇ ਆ। ਤੇ ਇੱਕ ਕੰਮ ਦੀ ਚੀਜ਼ ਹੋਰ ਲਿਆਂਦੀ ਆਪਾਂ, ਕੈਲਸ਼ੀਅਮ। ਇਹਦੇ ਵਿੱਚ ਬਰੋਟਨ ਵੀ ਹੈ ਮਿੱਤਰੋ, ਆਹ ਵੇਖ ਲਓ, ਪਾਈ ਜਾਂਦਾ ਨਾ ਭਾਈ ਬਰੋਟਨ ਇਹਦੇ ਵਿੱਚ ਹੀ। ਤੇ ਦੋ ਸੌ ਪਝੱਤਰ ਰੁਪਏ ਪ੍ਰਿੰਟ ਰੇਟ ਆ ਤੇ ਦੋ ਹਜ਼ਾਰ ਚੌਵੀ ਦੀ ਬਣੀ ਹੈ ਇਹ, ਤੇ ਦੋ ਸਾਲ ਹੁੰਦੀ ਵੈਲਿਡ ਇਹ, ਦੋ ਹਜ਼ਾਰ ਛੱਬੀ ਤੱਕ ਆ ਇਹ। ਇੱਕ ਲੀਟਰ ਦੀ ਪੈਕਿੰਗ ਆ। ਓਸਟੋਵੈਟ ਦਾ ਨਾਂ।
ਤੇ ਸੱਠ ਐਮ ਐਲ ਹੈਗੀ ਵਿਮਰ ਇਹਦੇ ਵਿੱਚ। ਹੋਰ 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 ਕੀ ਹੈ ਇਹਦੇ ਵਿੱਚ? ਇਹ ਬਾ ਕੈਲਸ਼ੀਅਮ ਪੂਰਾ ਕਰਦੀ ਹੈ, ਮੇਨ ਮਕਸਦ ਮੇਰਾ ਕਹਿਣ ਦਾ ਇਹ ਆ। ਤੇ ਆਪਾਂ ਇਹ ਪਾਵਾਂਗੇ ਕਬੂਤਰਾਂ ਨੂੰ, ਅੱਜ ਨਹੀਂ ਪਾਉਂਦੇਗੇ। ਤੇ ਕੁੰਡੇ ਕੰਡੇ ਧੋ ਕੇ ਵਧੀਆ ਪਾ ਦਾਂਗੇ। ਤੇ ਆਹ ਕਬੂਤਰੀਆਂ ਵੀ ਤਾੜ ਦਗੇ ਆਪਾਂ। ਰੰਗ ਮਿੱਤਰੋ ਜਮਾਂ ਹੀ ਸੁੱਕ ਗਿਆ, ਜਮਾਂ ਹੀ ਕਹਿੰਦੇ ਜਿਹਨੂੰ ਕਹਿੰਦੇ ਜਮਾਂ ਹੀ ਸੁੱਕਣਾ, ਉਹ ਸੁੱਕ ਗਿਆ। ਆ ਤੋਤੇ ਰੰਗਾ ਰੰਗ ਵੇਖੋ ਕਿੱਡਾ ਘੈਂਟ ਲੱਗਦਾ। ਪਹਿਲਾਂ ਤਾਂ ਇਹ ਵਿਖਾਈਏ ਆਪਾਂ। ਲਓ ਜੀ, ਆ ਗਿਆ ਤੋਤੇ ਰੰਗਾ ਰੰਗ, ਕਾਸਰੀ ਦੇ ਲਾਇਆ ਮੋਢੇ ਤੇ ਆਪਾਂ। ਹੁਣ ਗੁਲਾਬੀ ਵਿਖਾ ਦਈਏ। ਕਾਲਾ ਤੁਸੀਂ ਵੇਖਿਆ ਹੀ ਆ, ਕਾਲਾ ਉਹ ਮਾਰ ਲਓ ਝਾਤੀ। ਤੇ ਗੁਲਾਬੀ ਲਓ ਜੀ, ਆ ਕਿੱਡੀ ਘੈਂਟ ਲੱਗਦੀ ਹੈ। ਨਜ਼ਰ ਵੀ ਨਹੀਂ ਲੱਗ ਜੇ, ਨਜ਼ਰ ਨਾ ਲਾ ਜਾਵੇ ਮਿੱਤਰੋ। ਝਾੜ ਪਈ ਵੀ ਹੈ ਕਬੂਤਰੀ, ਇਹ ਹੱਥ ਵੀ ਨਹੀਂ ਆਉਂਦੀ ਲਗਭਗ ਯਾਰ, ਖੁੱਡੇ 'ਚ ਵੀ ਨੀ ਹੱਥ ਆਉਂਦੀ, ਆਉਂਦੀ ਪਿੰਜਰੇ 'ਚ ਵੀ ਨਹੀਂ। ਇਹ ਧੱਕੇ ਨਾਲ ਫੜਨੀ ਪੈਂਦੀ ਹੈ, ਮੈਂ ਨਾਲ ਦੇ ਨਾਲ ਛੱਡਤੀ। ਹੁਣ ਇਹਨੂੰ ਆਪਾਂ ਛੱਡ ਦਈਏ ਖੁੱਡੇ 'ਚ। ਚਲੋ ਬਈ ਜਾਓ, ਪਹਿਲੇ ਇਹੀ ਜਾਊਗੀ, ਗਈ ਨਾ। ਚਲੋ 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 ਚਲੋ, ਦਾਣੇ ਪਾਣੀ ਪਾਈਏ। ਤਿੰਨ ਵੱਜ ਗਏ ਮਿੱਤਰੋ, ਤੇ ਤਿੰਨ ਤੋਂ ਚਾਰ ਵਜੇ ਤੱਕ ਦਾਣੇ ਪਾ ਦੇਣੇ ਆਪਾਂ। ਘੰਟਾ ਨਹੀਂ ਪਾਉਂਦੇ, ਤਿੰਨ ਤੋਂ ਚਾਰ ਦੇ ਵਿੱਚ ਵਿੱਚ ਪਾਉਣੇ ਹੁੰਦੇ ਆਪਾਂ। ਬਹੁਤ ਦਾਣੇ ਪਾਤੇ ਆਪਾਂ ਵੀਹਾਂ ਮਿੰਟਾਂ 'ਚ। ਵੀਹ ਮਿੰਟ ਇਹਨਾਂ ਨੂੰ ਦੇਖਾਂਗੇ ਆਪਾਂ, ਬਾਅਦ ਚੋਂ ਖੰਭ ਖੁੰਭ ਪੱਟਾਂਗੇ ਤਿੰਨਾਂ ਚਾਰਾਂ ਕਬੂਤਰਾਂ ਦੇ, ਤੇ ਤੁਹਾਨੂੰ ਵਿਖਾਵਾਂਗੇ। ਤੇ ਕਿਹੜਾ ਦਾਣੇ ਪਾ ਦਈਏ। ਪਾਤਾ ਜੀ ਸਾਰੇ ਕਬੂਤਰਾਂ ਦਾ ਦਾਣਾ ਪਾਣੀ, ਆਲੇ ਜੀ ਸਾਰੇ ਕਬੂਤਰਾਂ ਦਾ ਦਾਣਾ ਪਾਣੀ। ਤੇ ਹੁਣ ਆਪਾਂ ਪੱਟ ਗਏ ਕਬੂਤਰੀਆਂ, ਜਿਹੜੀਆਂ ਚਾਰ ਪੰਜ ਪੱਟਣੀਆਂ। ਉਹ ਲਾਲ ਝੰਡਾਂ ਬੈਠੀਆਂ ਨਾ ਸਾਹਮਣੇ, ਉਹ ਪੱਟਣੀਆਂ ਆਪਾਂ, ਜਿਹੜੀ ਇੱਕ ਕੱਲ ਵਿਖਾਈ ਸੀ ਟੂਸੇ ਵਾਲੀ, ਦੋਵਾਂ ਟੂਸਿਆਂ ਵਾਲੀ, ਇੱਕ ਉਹ ਪੱਟਣੀ ਆ। ਤੇ ਇੱਕ ਆਪਣੇ ਕਾਲੇ ਟਿੱਕੇ ਵਾਲੀ ਕਬੂਤਰੀ ਆ, ਇੱਥੇ ਬੈਠੀ ਹੋਊਗੀ। ਉਹ ਬੈਠੀ ਸਾਰਿਆਂ ਨਾਲੋਂ ਪਰਲੇ ਪਾਸੇ, ਸਿਰ ਤੇ ਕਾਲਾ ਟਿੱਕਾ ਲੱਗਾ ਗੁੱਟ ਤੇ, ਇੱਕ ਉਹ ਪੱਟਣੀ ਆ। ਤੇ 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 ਹੋਰ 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 ਚਲੋ ਵੇਹਨੇ ਯਾਰ, ਖਿੱਚ ਦਿੰਨੇ ਚਾਰ ਪੰਜ ਕਬੂਤਰੀਆਂ ਤੇ ਖਿੱਚ ਕੇ ਗਾਂਹ ਫਿਰ ਗਾਂਹ ਹੀ ਕੰਟੀਨਿਊ ਕਰਦੇ ਆ। ਤੇ ਐਂ ਵੀਡੀਓ ਨਹੀਂ ਬਣਨੀ ਯਾਰ ਨਾਲ ਮੇਰੇ ਤੋਂ, ਜੇ ਕਬੂਤਰਾਂ ਪੱਟੂਗੇ ਵੀਡੀਓ ਬਣਾਉਂਗਾ। ਤੇ ਕਬੂਤਰਾਂ ਕੇਰਾਂ ਚਾਰ ਪੰਜ ਜਗ੍ਹਾ ਫਸਾਈਆਂ ਪੱਟ ਦਗੇ ਤੇ ਬਾਅਦ ਚ ਆਪਾਂ ਵਿਖਾ ਦਿੰਨੇ ਕਿਹੜੀਆਂ ਕਿਹੜੀਆਂ ਪੱਟਦੀਆਂ, ਬਾਹਰ ਜਾਲ ਚ ਪਾ ਲਾਂਗੇ ਤੇ ਫਿਰ ਵਿਖਾਉਣੇ ਆ ਆਪਾਂ ਕੇਰਾਂ ਵੇਖ ਕੇ ਜਿਹੜੀਆਂ ਚਾਰ ਪੰਜ ਪੱਟਣੀਆਂ ਪੱਟ ਦਗੇ ਉਹ। ਹਾਂਜੀ, ਚਾਰ ਕਬੂਤਰਾਂ ਦੀ ਪਰ ਪਟਾਈ ਕਰਤੀ ਜੀ, ਇੱਕ ਕਾਲੇ ਟੂਸਿਆਂ ਵਾਲੀ ਤੁਹਾਨੂੰ ਉਹ ਕਬੂਤਰੀਆਂ ਬਾਅਦ ਚ ਵਿਖਾਉਣੇ ਆ। ਤੇ ਦੋ ਲਾਲ ਖੰਭ ਪੱਟੇ ਆ, ਬਾਕੀ ਚਿੱਟੇ ਹੀ ਪੱਟੇ ਆ ਜੀ। ਹਵਾ ਆ ਗਈ ਤੇ ਉੱਡਣਾ ਜਾਣ ਇਹ, ਪਾਸੇ ਕਰਕੇ ਰੱਖ ਦਗੇ। ਚਾਰਾਂ ਦੇ ਖਿੱਚਦੇ ਜੀ ਖੰਭ। ਹੁਣ ਤੁਹਾਨੂੰ ਵਿਖਾ ਵੀ ਦਿੰਨੇ ਆ ਜੀ। ਮੈਂ ਕਿਹੜਾ ਫੜ ਕੇ ਲਿਆਵਾਂ ਖੁੱਡੇ ਚੋਂ, ਜਾਲ ਚੋਂ ਜਾਲ ਚੋਂ ਕਿਹੜਾ ਫੜ ਲਗੇ ਤੇ ਬਾਅਦ ਚ ਵਿਖਾਉਣੇ ਤੁਹਾਨੂੰ ਕਿਹੜੀਆਂ ਕਿਹੜੀਆਂ ਪੱਟੀਆਂ ਆਪਾਂ। ਇੱਕ ਤਾਂ ਮਿੱਤਰੋ ਆਹ ਕਬੂਤਰੀ ਪੱਟੀ ਆਪਾਂ, ਇਹਦੇ ਜਮਾਂਦਰੂ ਇੱਕ ਖੰਭ ਲਾਲ ਆ ਪੂਛ ਦੇ ਵਿੱਚ। ਪੂਛ ਦਾ ਕੋਈ ਨਹੀਂ, ਦਾ ਪੂਛ ਤਾਂ ਆਪੀ ਝਾੜ ਕੇ ਆ ਜੂਗੀ ਯਾਰ, ਪੂਛ ਦੀ ਕੋਈ ਦਿੱਕਤ ਨਹੀਂ ਗੀ। ਤੇ ਇਹਦਾ ਬਈ ਸਾਫ ਹੀ ਸੀ, ਇੱਥੋਂ ਝਾੜ ਪਈ ਸੀ। ਆਪਾਂ ਇੱਥੋਂ ਚਾਰ ਚਾਰ ਖੰਭ ਇੱਥੋਂ ਪੱਟਤੇ ਆ, ਬਾਕੀ ਝਾਲਰਾਂ ਪੱਟਤੀਆਂ ਆਪਾਂ ਓਨਲੀ। ਤੇ ਆਹ ਖੰਭ ਨਹੀਂ ਪੱਟਣੇ ਆਪਾਂ, ਇਹ ਚਾਰ ਉਵੇਂ ਰਹਿਣਗੇ। ਚਾਰ ਚਾਰ ਇੱਥੋਂ ਉਡਾਤੇ ਆ, ਆਹ ਦੋ ਖੰਭ ਨਵੇਂ ਨਿਕਲੇ ਆ, ਇਹ ਤਾਂ ਛੱਡਤੇ, ਹਜੇ ਕੱਚੇ ਵੀ ਐ ਖੰਭ, ਲਹੂ ਆ ਇਹਨਾਂ ਵਿੱਚ। ਤੇ ਬਾਕੀ ਆਪਾਂ ਝਾਲਰਾਂ ਪੱਟਤੀਆਂ। ਪਹਿਲੀ ਕਬੂਤਰੀ ਫਸਟ ਇਹ ਪੱਟੀ, ਦੂਸਰਾ ਆਹ ਬੱਚਾ ਜੀ ਸ਼ਾਖਾ। ਇਹ ਆਪਾਂ ਥੋੜਾ ਜਿਹਾ ਲੇਟ ਸਰ ਕਰਾਂਗੇ, ਤਾਈਓ ਆਪਾਂ ਇੱਕ ਇੱਕ ਖੰਭ ਛੱਡਤਾ ਇਹਦਾ। ਆ ਲਾਲ ਲਾਲ ਖੰਭ, ਦੋ ਦੋ ਖੰਭ ਪੱਟਦੇ, ਤਿੰਨ ਤੇ ਰਹਿੰਦੇ ਸੀਗੇ। ਤੇ ਇੱਧਰ ਵੇਖ ਲਓ, ਇੱਕ ਇੱਕ ਖੰਭ ਛੱਡਤਾ ਇਹਦਾ। ਤੇ ਇਹ ਥੋੜਾ ਜਿਹਾ ਲੇਟ ਸਰ ਪਰ ਕਰਾਂਗੇ ਤੇ ਥੋੜੇ ਦਿਨਾਂ ਨੂੰ ਦੂਜਾ ਪੱਟ ਦਾਂਗੇ ਆਪਾਂ। ਸ਼ਾਖਾ ਕਬੂਤਰ, ਹੋਰ ਕਿਤੇ ਰੰਗ ਨਹੀਂ ਜੀ। ਓਨਲੀ ਖੱਬਾ ਟੂਸਾ ਸੀ ਇਹ ਕਬੂਤਰ ਦਾ, ਬੱਚਾ ਹੀ ਆ। ਤੇ ਤੀਜਾ ਜੀ, ਤੀਜੀ ਆਪਣੀ ਕਾਲੀ ਕਾਂਦ ਵਾਲੀ, ਪਿਛਲੇ ਸਾਲ ਉੱਡਦੀ ਰਹੀ ਕਬੂਤਰੀ ਜੀ, ਆਹ ਵਾਲੀ। ਇਹ ਕਾਲੀ ਕਾਂਦ ਵਾਲੀ ਕਬੂਤਰੀ ਆਪਣੀ ਕਾਲੀ ਕਾਂਦ ਸੀ, ਤੇ ਹੁਣ ਹੀ ਆਪਾਂ ਕਾਲੀ ਕਾਂਦ ਹੀ ਕਰਨੀ ਇਹਦੀ।
ਤੇ ਇਹਦੇ ਪੱਟ ਤੇ ਹੈਗੇ ਆਪਾਂ ਚਾਰ ਚਾਰ ਖੰਭ, ਕੰਨੀ ਵਾਲੇ ਵੱਡੇ ਚਾਰ ਚਾਰ ਖੰਭ ਪੱਟਤੇ ਇਹਦੇ, ਇਧਰੋਂ ਹੀ ਚਾਰ ਚਾਰ। ਤੇ ਝਾੜ ਪਈ ਵੀ ਸੀਗੀ, ਚਾਰ ਚਾਰ ਰਹਿ ਗਏ ਸੀਗੇ ਤੇ ਚਾਰੇ ਚਾਰੇ ਅੱਜ ਪੱਟਤੇ ਆਪਾਂ। ਇਹ ਵੀ ਸਾਫ਼ ਕਰ ਲੈਣੀ ਆਪਾਂ। ਇਹ ਵੀ ਸ਼ਾਹ ਕਬੂਤਰੀ ਆ, ਪੂਛ ਤਾਂ ਬਾਕੀ ਨਵੀਂ ਆਈ ਵੀ ਆ ਸਾਰੀ ਕਬੂਤਰੀ ਦੀ, ਵਿੱਚੋਂ ਆਈ ਵੀ ਜਾਂਦੇ ਖੰਭ, ਝਾੜੀ ਜਾਂਦੀ ਪੂਛ ਤਾਂ ਆਪੀ ਇੱਕ ਕਰਕੇ ਝਾੜ ਦੂਗੀ। ਇੱਕ ਇਹ ਪੱਟਤੀ ਆ। ਆਹ ਲਾਸਟ ਕਬੂਤਰੀ ਜੀ ਇਹਦੀ, ਜਿਹੜੀ ਆਪਾਂ ਕੱਲ੍ਹ ਨਹੀਂ ਵਿਖਾਈ ਸੀ, ਕਾਲੇ ਟੂਸੇ ਸੀ ਕਬੂਤਰੀ ਦੇ, ਫੜ ਕੇ ਹੱਥ 'ਚ ਆਈ ਵਿਖਾਈ ਸੀਗੀ। ਤੇ ਆਹ ਵੇਖੋ ਕੰਨਾਂ ਦੇ ਖੰਭ ਮਾੜੇ ਮਾੜੇ ਕਾਲੇ ਕਰਤੇ ਆਪਾਂ, ਕਈ ਵਾਰ ਨਾ ਪਛਾਣ ਆਵੇ। ਤੇ ਇਹਦਾ ਰਣ ਘੱਟ ਜਿਹੇ ਖੰਭ ਸੀਗੇ, ਕੋਈ ਇੱਧਰ ਤਾਂ ਇੱਕ ਇੱਕ ਹੀ ਰਹਿ ਗਏ ਸੀ ਕਾਲਾ ਖੰਭ, ਤੇ ਇੱਧਰੋਂ ਤਿੰਨ ਤਿੰਨ ਪਏ ਸੀਗੇ, ਫਿਰ ਉਹ ਸਾਰੇ ਖਿੱਚਤੇ ਅੱਗੇ ਨਾ। ਇਹ ਪਿਛਲੇ ਸਾਲ ਦੀ ਕਬੂਤਰੀ ਆ। ਤੇ ਇਹ ਚਾਰ ਕਬੂਤਰ ਪੱਟਤੇ ਆਪਾਂ ਆਹ ਵਾਲੇ। ਆਹ ਆਪਾਂ ਇਹਨਾਂ ਦੇ ਖੰਭ। ਚਲੋ ਕੋਈ ਨਹੀਂ, ਹੁਣ ਛੱਡ ਦਿੰਦੇ ਆਪਾਂ ਇਹਨਾਂ ਨੂੰ ਖੁੱਡੇ 'ਚ। ਛੱਡਤੇ ਜੀ ਆਪਾਂ ਕਬੂਤਰ। ਤੇ ਆਹ ਜਿਹੜੇ ਖੰਭ ਆ ਤੇ ਇਹ ਆਪਾਂ ਜੋੜਿਆਂ ਵਾਲੇ ਪਾਸੇ ਸਿੱਟ ਦਿੰਦੇ ਆ, ਚੁੱਕ ਕੇ ਆਪੀ ਤੇ ਬੱਚਿਆਂ ਥੱਲੇ ਰੱਖ ਲੈਣਗੇ। ਲਓ ਜੀ, ਚੁੱਕ ਲਓ ਤੇ ਰੱਖ ਲਓ ਬੱਚਿਆਂ ਥੱਲੇ। ਸਾਹਮਣੇ ਨਹੀਂ ਚੁੱਕਦੇ ਇਹ। ਹਾਂਜੀ ਮਿੱਤਰੋ, ਆ ਵੀ ਜਾਨਵਰ ਤਾੜ ਗਏ ਆਪਾਂ ਤੇ ਬੱਦਲ ਪੂਰਾ ਬਣ ਗਿਆ ਵੀ ਰਾਤ ਨੂੰ ਪੂਰੀ ਸੰਭਾਵਨਾ ਹੈਗੀ ਆ ਪਝੱਤਰ ਅੱਸੀ ਪਰਸੈਂਟ ਅੱਸੀ ਪਰਸੈਂਟ ਮੀਂਹ ਦੀ ਹੈਗੀ ਆ ਸੰਭਾਵਨਾ। ਤੇ ਮਾੜੀਆਂ ਮੋਟੀ ਤੇ ਭੂਰੀ ਵੀ ਪੈ ਕੇ ਹਟ ਗਈ ਆ। ਤੇ ਇਹਨਾਂ ਨੂੰ ਹੁਣ ਆਪਾਂ ਤਾੜ ਲਗੇ। ਚਲੋ ਬਈ। ਹਾਂਜੀ ਮਿੱਤਰੋ, ਹੋ ਗਿਆ ਹਨੇਰਾ ਤੇ ਲਾਈਟਾਂ ਛੱਡਣ ਵਾਲੀਆਂ, ਲਾਈਟਾਂ ਵੀ ਛੱਡ ਦਿੰਨੇ ਆਪਾਂ। ਤੇ ਬਸ ਆਹੀ ਐਂਡ ਸੀਗਾ। ਮੀਂਹ ਵੀ ਆ ਗਿਆ ਥੋੜਾ ਥੋੜਾ ਯਾਰ, ਕਣੀਆਂ ਜਿਹੀਆਂ ਡਿੱਗੀ ਜਾਂਦੀਆਂ, ਭੂਰ ਜਿਹੀ ਪਈ ਜਾਂਦੀ ਆ, ਪਰ ਆਉਣ ਵਾਲੀ ਆ ਹੋਰ ਬਸ ਵੀਹ ਮਿੰਟ ਆ, ਵੀਹ ਮਿੰਟ ਤੇ ਕਿਰਾਇਆ ਲੈ ਮੀਂਹ ਵੀ। ਪੂਰਾ ਬੱਦਲ ਬਹੁਤ ਬਣਿਆ ਪਿਆ, ਹਵਾ ਵੀ ਵਗੀ ਜਾਂਦੀ ਆ ਤੇ ਝੰਡਾ ਹਿੱਲੀ ਜਾਂਦਾ ਨਿਸ਼ਾਨ ਸਾਹਿਬ ਦਾ। ਬਸ ਐਂਡ ਹੀ ਕਰਨਾ ਮਿੱਤਰੋ ਮੈਂ। ਤੇ ਬਾਕੀ ਵੀਡੀਓ ਕਿਵੇਂ ਲੱਗਦੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੇ ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ।